ਆਪਾਂ ਨਾ ਦਵਾਈਆਂ ਮਿੰਟੂ ਜੀ ਬਹੁਤ ਵਰਤਦੇ ਹਾਂ ਅੱਜ ਕੱਲ੍ਹ ਹਰੇਕ ਘਰ ਦੇ ਵਿੱਚ, ਤੇ ਜਿੰਨੇ ਜੀਅ ਆ ਲਗਭਗ ਸਾਰੇ ਹੀ ਦਵਾਈਆਂ ਵਰਤਦੇ ਆ। ਦਵਾਈਆਂ ਦੇ ਮਾਮਲੇ 'ਚ ਵੀ ਲੋਕਾਂ ਨੂੰ ਬਹੁਤ ਚੀਜ਼ਾਂ ਦਾ ਪਤਾ ਹੀ ਨਹੀਂ ਹੁੰਦਾ, ਕਿਹੜੀ ਕਿੱਧਰੋਂ ਆ ਰਹੀ ਹੈ, ਕਿਹੜੇ ਹਿਸਾਬ ਨਾਲ ਆ ਰਹੀ ਹੈ ਤੇ ਕਿਹੜੀ ਦਾ ਸੈਂਪਲ ਸਹੀ ਹੈ ਤੇ ਕਿਹੜੀ ਦਾ ਫੇਲ ਹੈ। ਕਹਿੰਦੇ ਨੇ ਕਿ ਬਹੁਤ ਸਾਰੀਆਂ ਦਵਾਈਆਂ ਜਿਹਨਾਂ ਦੇ ਸੈਂਪਲ ਫੇਲ ਹੀ ਹੁੰਦੇ ਆ ਤੇ ਫਿਰ ਵੀ ਆਪਾਂ ਨੂੰ ਵੇਚੀ ਜਾਂਦੇ ਆ। ਇਹ ਹੁਣ ਕਿਵੇਂ ਪਤਾ ਲਾਇਆ ਜਾ ਸਕੇ ਤੇ ਕਿਹੜੀਆਂ ਦਵਾਈਆਂ ਦੇ ਸੈਂਪਲ ਫੇਲ ਹੋ ਗਏ ਨੇ?
ਦੇਖੋ, ਇਹ ਨਾ ਇੱਕ ਇਹਨਾਂ ਦੀ ਹੈਗੀ ਆ ਕੇਂਦਰੀ ਔਸ਼ਧੀ ਮਾਨਕ ਨਿਯੰਤਰਣ ਸੰਗਠਨ, ਔਸ਼ਧੀ ਕਹਦੇ ਦਵਾਈ ਨੂੰ, ਮਾਨਕ ਕਹਿ ਦਿੰਦੇ ਆ ਸਟੈਂਡਰਡ ਨੂੰ।
ਦਵਾਈ ਨੂੰ ਜੀ। ਜੀ।
ਤਾਂ ਉਹਨਾਂ ਨੇ ਜਾਂਚ ਪੜਤਾਲ ਕੀਤੀ ਆ, 103 ਦਵਾਈਆਂ ਦੇ ਸੈਂਪਲ ਜਿਹੜੇ ਆ ਉਹ ਫੇਲ ਹੋ ਗਏ।
ਹੂੰ।
ਇਹਦੇ ਚ 9 ਪੰਜਾਬ ਦੇ ਆ, 11 ਗੁਜਰਾਤ ਦੇ ਆ ਤੇ 38 ਦਾ ਜਿਹੜਾ ਉਤਪਾਦਨ ਸੀਗਾ ਉਹ ਹਿਮਾਚਲ ਦੇ ਉਦਯੋਗਾਂ 'ਚ ਹੋਇਆ ਹੈ।
ਜੀ। ਹੂੰ।
ਤੇ ਫਿਲੌਰ ਦੇ ਵਿੱਚ ਬਣੀ Azithromycin ਔਰਲ ਜਿਹੜੀ ਹੈ ਨਾ ਉਹ ਖਰਾਬ ਪਾਈ ਗਈ ਹੈ ਜੀ। ਠੀਕ ਹੈ ਜੀ।
ਜੀ।
ਇਹ ਤੁਸੀਂ ਹੁਣ ਅੰਦਾਜ਼ਾ ਲਾ ਲਓ। ਚਲੋ ਇਹ ਮੈਂ ਤੁਹਾਡੀ ਜਾਣਕਾਰੀ ਹਿੱਤ ਦੱਸ ਦਿੱਤਾ ਤਾਂ ਕਿ ਕਲੀਅਰ ਹੋ ਜਾਵੇ ਫੈਕਟ ਕਿ ਕਿਹਨੇ ਜਾਂਚ ਪੜਤਾਲ ਕੀਤੀ ਆ ਤੇ ਕਿਹੜਾ ਕਿਹੜਾ ਇਹਦੇ 'ਚ ਬੇਈਮਾਨ ਪਾਇਆ ਗਿਆ।
ਹੂੰ। ਜੀ।
ਹੁਣ ਤੁਸੀਂ ਵੇਖੋ ਕਿ ਇੰਡੀਆ ਨਾ ਜਿਹੜਾ ਉਹ ਜੈਨਰਿਕ ਦਵਾਈਆਂ ਦਾ ਕਹਿ ਲਓ ਕਿ ਬਾਦਸ਼ਾਹ ਹੈ ਪੂਰੀ ਦੁਨੀਆ ਦੇ ਵਿੱਚ।
ਹੂੰ। ਜੀ।
ਬੇਸ਼ੱਕ ਅਸੀਂ ਬਹੁਤ ਸਾਰਾ ਜਿਹੜਾ ਉਹ ਹੁੰਦਾ ਨਾ API, ਉਹ ਚਾਈਨਾ ਤੋਂ ਮੰਗਾਉਂਦੇ ਆ।
ਹੂੰ। ਜੀ।
ਮੈਂ ਅੱਗੇ ਵੀ ਤੁਹਾਨੂੰ ਇੱਕ ਦਿਨ ਬਾਤ ਤਫਸੀਲ ਦੱਸਿਆ ਸੀਗਾ। ਪਰ ਹੁਣ ਹੋ ਕੀ ਰਿਹਾ ਕਿ ਪਹਿਲਾਂ ਕਦੇ ਖੰਘ ਵਾਲੀ ਦਵਾਈ, ਕਿਤੇ ਅੱਖਾਂ ਦਾ ਦਾਰੂ, ਉਹ ਇੰਟਰਨੈਸ਼ਨਲੀ ਇੰਡੀਆ ਦੀ ਬਦਨਾਮੀ ਕਰਵਾ ਰਿਹਾ।
ਹੂੰ। ਜੀ ਬਿਲਕੁਲ।
ਇਹਨਾਂ ਨੇ ਚਲੋ ਥੋੜੀ ਬਹੁਤੀ ਸਖਤਾਈ ਵੀ ਕੀਤੀ।
ਹੂੰ।
ਤੇ ਗੱਲ ਇਹ ਆ ਕਿ ਭਾਈ ਹੁਣ ਅੱਗੇ ਜਾ ਕੇ ਤੁਸੀਂ ਦੇਖੋ ਤਾਂ ਜੋ ਸਟੇਟਾਂ ਦੇ ਵਿੱਚ ਦਵਾਈਆਂ ਬਣਦੀਆਂ,
ਹੂੰ।
Azithromycin ਇੱਕ ਆਮ ਖਾਣ ਵਾਲੀ ਦਵਾਈ ਆ ਜਿਹੜੀ ਆਮ ਬੰਦੇ ਦੀ ਪਹੁੰਚ ਵਾਲੀ ਦਵਾਈ ਆ।
ਦਵਾਈ ਬਿਲਕੁਲ ਜੀ। ਹੂੰ।
ਹੁਣ ਜੇ ਉਹ ਸਬ ਸਟੈਂਡਰਡ ਹੈ, ਇਹਨਾਂ ਦੇ ਸੈਂਪਲ ਫੇਲ ਹੋ ਰਹੇ ਆ, ਇਹਦਾ ਮਤਲਬ ਇਹ ਸਰ ਕਿ ਦਵਾਈਆਂ ਦੇ ਨਾਮ ਤੇ ਆਮ ਬੰਦੇ ਦੀ ਲੁੱਟ ਸਭ ਤੋਂ ਜ਼ਿਆਦਾ ਹੁੰਦੀ ਹੈ।
ਜੀ। ਜੀ।
ਇੱਥੇ ਪਿੱਛੇ ਜੇ ਮੈਂ ਇੱਕ ਖਬਰ ਪੜ੍ਹੀ ਸੀਗੀ ਕਿ ਕੋਵਿਡ ਦੇ ਵਿੱਚ ਕੰਮਕਾਰ ਚੌਪਟ ਹੋ ਗਿਆ, ਘਰ ਵਾਲਾ ਮਰ ਗਿਆ, ਇੱਕ ਬੀਬੀ ਨੇ ਇਸੇ ਤਰ੍ਹਾਂ ਦਵਾਈਆਂ ਦਾ ਕੰਮ ਸ਼ੁਰੂ ਕੀਤਾ ਤੇ ਉਹ ਬਿਲਕੁਲ ਮਿੱਟੀ ਪਾ ਪਾ ਕੇ ਵੇਚਦੀ ਰਹੀ ਉਹ।
ਹੂੰ। ਜੀ। ਓ।
ਇਹਦੇ ਤੇ ਮੈਂ ਬਾਤ ਤਫਸੀਲ ਇੱਕ ਰਿਪੋਰਟ ਵੀ ਕੀਤੀ ਸੀਗੀ, ਵੀਡੀਓ ਵੀ ਕੀਤੀ ਹੋਈ ਆ ਮੈਂ।
ਹੂੰ।
ਮਤਲਬ ਇੰਨਾ ਜ਼ਿਆਦਾ ਜੇ ਤੁਸੀਂ ਚੈੱਕ ਕਰੋਗੇ ਨਾ, ਗੂਗਲ ਕਰੋਗੇ, ਇਹ ਦਵਾਈਆਂ ਵਾਲੀ ਜਿਹੜੀ ਸਬ ਸਟੈਂਡਰਡ ਦਵਾਈਆਂ ਵਾਲੀ ਕਾਰਵਾਈ ਆ ਸਰ, ਤੁਹਾਨੂੰ ਇੰਨੀਆਂ ਖਬਰਾਂ ਮਿਲਣਗੀਆਂ ਕਿ ਤੁਸੀਂ ਨੋਟਬੁੱਕ ਭਰ ਲਿਓ ਭਾਵੇਂ।
ਜੀ। ਕਿਆ ਬਾਤ।
ਇੰਨੇ ਮਾਮਲੇ ਆਉਂਦੇ ਆ ਇੰਡੀਆ 'ਚ, ਪਰ ਕੋਈ ਕਾਰਵਾਈ ਨਹੀਂ ਇੱਥੇ।
ਹੂੰ।
ਸਭ ਤੁਹਾਨੂੰ ਪਤਾ ਹੀ ਹੈ, ਰਲੀਆਂ ਚੁਗਣ ਵਾਲੇ ਆ।
ਜੀ ਜੀ ਬਿਲਕੁਲ।
ਪਰ ਇਹ ਲੋਕਾਂ ਦੀ ਅੱਛਾ, ਤੁਸੀਂ ਇੱਕ ਚੀਜ਼ ਹੋਰ ਦੇਖੀ ਹੋਣੀ ਆ, ਉਹ ਜਦੋਂ ਇਲੈਕਟੋਰਲ ਬੌਂਡ ਦਾ ਰੌਲਾ ਪਿਆ, ਸੁਪਰੀਮ ਕੋਰਟ ਨੇ ਸਾਰਾ ਪਰਦਾ ਖੋਲ ਦਿੱਤਾ, ਤੇ ਉਸ ਤੋਂ ਬਾਅਦ ਕੀ ਹੋਇਆ ਸੀਗਾ?
ਹੂੰ। ਜੀ। ਹੂੰ।
ਉਹਦੇ ਵਿੱਚ ਕਈ ਤਗੜੀਆਂ ਦਵਾਈ ਕੰਪਨੀਆਂ ਜਿਨ੍ਹਾਂ ਦੇ ਪਹਿਲਾਂ ਕਹਿ ਲਓ ਕਿ ਸੈਂਪਲ ਫੇਲ ਹੋਏ ਜਾਂ ਕਹਿ ਲਓ ਕਿ ਉਹ ਸਬ ਸਟੈਂਡਰਡ ਪਾਏ ਗਏ, ਬਾਅਦ ਦੇ ਵਿੱਚ ਉਹਨਾਂ ਨੇ ਇਲੈਕਟੋਰਲ ਬੌਂਡ ਦਿੱਤੇ ਤੇ ਸਭ ਕੁਝ ਸਹੀ ਹੋ ਗਿਆ।
ਜੀ। ਹੂੰ। ਜੀ। ਕਿਆ ਬਾਤ ਹੈ, ਇਹ ਤਾਂ ਸੈਟਿੰਗ ਬਹੁਤ ਛੇਤੀ ਹੋ ਜਾਂਦੀ।
ਜਦੋਂ ਵੱਡੇ ਪੱਧਰ ਤੇ ਸਭ ਕੁਝ ਹੋ ਰਿਹਾ ਵਾ ਤੇ ਹੇਠਾਂ ਤੇ ਜੋ ਮਰਜ਼ੀ ਕਰੀ ਜਾਣ।
ਹੂੰ। ਜੀ ਬਿਲਕੁਲ।
ਆ ਪਿੱਛੇ ਜੇ ਇਹਨਾਂ ਇੱਥੋਂ ਹਿਮਾਚਲ ਦੇ ਵਿੱਚ ਤੇ ਬਥੇਰਾ ਕੁਝ ਹੁੰਦਾ, ਹਿਮਾਚਲੀਏ ਉਹ ਸਾਨੂੰ ਭੰਡੀ ਜਾਂਦੇ ਆ, ਪਰ ਇਹਨਾਂ ਦੇ ਇੱਥੇ ਤੇ ਉਹ ਜਿਹੜੀਆਂ ਫੈਂਸੀ ਵਾਲੀਆਂ ਸ਼ੀਸ਼ੀਆਂ, ਇਹਨਾਂ ਦਾ ਭਾਜਪਾ ਦਾ ਇੱਕ ਨੇਤਾ, ਉਹਦਾ ਮੁੰਡਾ ਇੱਥੇ ਫੈਕਟਰੀ ਲਾਈ ਖਲੋਤਾ ਸੀ, ਪਤਾ ਨਹੀਂ ਕਿੰਨੇ ਕਰੋੜ ਸ਼ੀਸ਼ੀਆਂ ਵੇਚ ਗਿਆ।
ਹੂੰ। ਜੀ। ਜੀ।
ਉਹ ਬਹੁਤ ਕੁਝ ਆ, ਗੰਦ ਪਿਆ ਪਿਆ, ਕੁਝ ਲੋਕਾਂ ਨੇ ਗੰਦ ਪਾਇਆ ਹੋਇਆ ਕਿ ਤੁਸੀਂ ਦੇਖੋ ਕਿ ਦਵਾਈਆਂ 'ਚ ਵੀ ਹੇਰ ਫੇਰ ਹੈ ਯਾਰ
ਆਹੋ, ਜਿਹੜੀਆਂ ਚੀਜ਼ਾਂ ਬਚਣ ਵਾਸਤੇ ਆਪਾਂ ਵਰਤਦੇ ਹਾਂ ਮਜਬੂਰੀ 'ਚ।
ਜ਼ਿੰਦਗੀ ਨਾਲ। Azithromycin ਮੇਰੇ ਖਿਆਲ ਦੇ ਨਾਲ ਐਂਟੀਬਾਇਓਟਿਕ ਹੈ, ਜੇ ਮੈਂ ਗਲਤ ਨਹੀਂ ਹਾਂ।
ਜੀ।
ਕੁਝ ਸਮਾਂ ਮੈਂ ਚੰਨੀ ਵਾਂਗੂ ਕੰਮ ਤੇ ਕੋਈ ਮੈਂ ਛੱਡਿਆ ਨਹੀਂ ਸੁੱਖ ਨਾਲ, ਮੈਂ ਮੈਡੀਕਲ ਤੇ ਵੀ ਬੈਠਾ ਰਿਹਾ।
ਜੀ।
ਤਾਂ ਗੱਲ ਇਹ ਆ ਕਿ ਹੁਣ ਐਂਟੀਬਾਇਓਟਿਕ ਜਿਹੜਾ ਆਮ ਐਂਟੀਬਾਇਓਟਿਕ ਜਿਹੜਾ ਕੋਈ ਮਤਲਬ ਕਿ ਲਾ ਲਓ ਕੋਈ 5 ਰੁਪਏ ਦੀ ਗੋਲੀ ਪੈਂਦੀ ਹੈ, 7 ਰੁਪਏ ਦੀ ਗੋਲੀ ਪੈਂਦੀ ਹੈ, ਆਮ ਬੰਦੇ ਦੀ ਹੈ ਨਾ ਉਹ।
ਜੀ।
ਤਾਂ ਤੁਸੀਂ ਉਹਦੇ ਵਿੱਚ ਵੀ ਇਸ ਤਰ੍ਹਾਂ ਜੇ ਕਰੋਗੇ ਤੇ ਮੇਰੇ ਖਿਆਲ ਦੇ ਨਾਲ ਬਹੁਤ ਬਹੁਤ ਇਹ ਇਸ ਵੇਲੇ ਸਿਚੁਏਸ਼ਨ ਸਾਡੇ ਸਾਹਮਣੇ ਜਿਹੜੀ ਹੈ ਨਾ ਖਤਰਨਾਕ ਹੋ ਗਈ ਆ।
ਜੀ ਜੀ, ਬਿਲਕੁਲ ਬਿਲਕੁਲ। ਮਿੰਟੂ ਜੀ, ਬੱਲੀ ਸਾਹਿਬ ਕਹਿ ਰਹੇ ਨੇ ਕਿ ਪੈਰਾਸੀਟਾਮੋਲ ਦੇ ਸੈਂਪਲ ਵੀ ਕਹਿੰਦੇ ਪਹਿਲਾਂ ਫੇਲ ਹੋਣ ਦੀ ਖਬਰ ਚੱਲ ਰਹੀ ਸੀ ਇੱਕ। ਤਾਂ ਬਹੁਤ ਸਾਰੇ ਆਪਾਂ ਤਾਂ ਬਹੁਤ ਸਾਰੇ ਇੱਕ ਵਾਰੀ ਪਹਿਲਾਂ ਵੀ ਆਪਾਂ ਖਬਰ ਕੀਤੀ ਸੀ, ਉਹਦੇ 'ਚ ਵੀ ਬਹੁਤ ਸਾਰੀਆਂ ਕੰਪਨੀਆਂ ਦੇ ਨਾਮ ਆਏ ਸੀ, ਵੱਡੀਆਂ ਵੱਡੀਆਂ ਕੰਪਨੀਆਂ ਦੇ ਨਾਮ ਆਏ ਸੀ, ਪਰ ਉਹ ਜਿਵੇਂ ਤੁਸੀਂ ਦੱਸਿਆ ਕਿ ਛੇਤੀ ਸੈਟਿੰਗ ਹੋ ਜਾਂਦੀ ਹੈ, ਲੋਕ ਫਿਰ ਭੁੱਲ ਜਾਂਦੇ ਆ, ਕੰਮ ਅੱਗੇ ਨੂੰ ਚੱਲਣਾ ਸ਼ੁਰੂ ਹੋ ਜਾਂਦਾ ਹੈ। ਖੈਰ, ਸਭ ਤੋਂ ਪਹਿਲਾਂ ਅਕਾਲੀ ਭਾਜਪਾ ਵਾਲਿਆਂ ਨੇ ਕਹਿੰਦੇ ਜੀ ਫੈਕਟਰੀਜ਼ ਲਾਈਆਂ ਸੀਗੀਆਂ ਬੱਦੀ ਦੇ ਵਿੱਚ, ਜੱਟ ਨੂੰ ਫਾਇਰ ਜੀ ਦੱਸ ਰਹੇ ਨੇ।
ਨਹੀਂ, ਇਹ ਤਾਂ ਦੇਖੋ ਪਤਾ ਕੀ ਹੋਇਆ ਸੀਗਾ ਸਭ, ਤੁਸੀਂ ਥੋੜਾ ਜਿਹਾ ਇੱਥੇ ਆਪਣੇ ਆਪ ਨੂੰ ਕਰੈਕਟ ਕਰ ਲਓ। ਹੁੰਦਾ ਕੀ ਆ ਕਿ ਜਦੋਂ ਵਾਜਪਾਈ ਸਰਕਾਰ ਸੀਗੀ ਤਾਂ ਪਹਾੜੀ ਰਾਜ ਸੀਗੇ ਜਿਹੜੇ, ਜਿੱਦਾਂ ਉੱਤਰਾਖੰਡ, ਹਿਮਾਚਲ, ਇਹਨਾਂ ਨੂੰ ਬਹੁਤ ਜ਼ਿਆਦਾ ਸਹੂਲੀਅਤ ਦੇ ਦਿੱਤੀ ਸਾਡੇ ਮੁਕਾਬਲੇ।
ਹੂੰ। ਜੀ।
ਤਾਂ ਉਸ ਵੇਲੇ ਉਹਨੂੰ ਬੋਲਦੇ ਆ ਉਦਯੋਗ ਪਲਾਇਨ।
ਹੂੰ।
ਉਸ ਵੇਲੇ ਜਿਹੜੇ ਮਤਲਬ ਕਿ ਕਈ ਖਾਸ ਤੌਰ ਤੇ ਦਵਾ ਨਿਰਮਾਤਾ ਜਾਂ ਇਹ ਇਸ ਤਰ੍ਹਾਂ ਦੀ ਇੰਡਸਟਰੀ ਸੀ, ਉਹ ਫਿਰ ਸ਼ਿਫਟ ਕਰ ਗਏ ਤੇ ਬੱਦੀ ਚੰਡੀਗੜ੍ਹ ਤੋਂ ਬਾਹਰਲੇ ਪਾਸੇ ਤਾਂ ਬੱਦੀ ਹੈ, ਮਤਲਬ ਕਿ ਕੋਈ ਦੂਰ ਵੀ ਨਹੀਂ ਹੈ।
ਜੀ। ਹੂੰ। ਹੂੰ। ਜੀ।
ਤਾਂ ਉਹਨਾਂ ਨੇ ਜਾ ਕੇ ਇਸ ਤਰ੍ਹਾਂ ਆਪਣੇ ਸੈਟਅਪ ਕਰ ਲਏ ਸਨ। ਤਾਂ ਮਤਲਬ ਇਹ ਆ ਕਿ ਉਹਦੇ ਬਾਅਦ ਤੇ ਆਪਾਂ ਜੇ ਵੇਖੀਏ ਤੇ ਅਕਾਲੀਆਂ ਦੀ ਸਰਕਾਰ ਬਾਅਦ ਚ ਆਈ ਹੈ ਨਾ 2007 ਚ, ਕਿਉਂਕਿ ਉਸ ਵੇਲੇ ਕੈਪਟਨ ਸਾਹਿਬ ਸਨ ਜਦੋਂ ਵਾਜਪਾਈ ਸਰਕਾਰ ਸੀਗੀ।
ਜੀ। ਹੂੰ।
ਤਾਂ ਉਹਦੇ ਨਾਲ ਸਾਡਾ ਬਹੁਤ ਨੁਕਸਾਨ ਹੋਇਆ, ਕਿਉਂਕਿ ਉਹ ਪਹਾੜੀ ਰਾਜਾਂ ਨੂੰ ਸਪੈਸ਼ਲ ਇਹਦੇ ਵਿੱਚ ਫੈਸਿਲਿਟੇਟ ਕੀਤਾ ਜਾਂਦਾ ਹੈ, ਤਾਂ ਜਿਹੜਾ ਮੈਦਾਨੀ ਇਲਾਕਾ ਸੀਗਾ ਉਹ ਫਿਰ ਉਸ ਕੰਪੀਟੀਸ਼ਨ ਦੇ ਵਿੱਚ ਕਿੱਦਾਂ ਕੰਪੀਟ ਕਰੇਗਾ ਨਾ ਕਿ ਇੱਕ ਰਾਜ ਨੂੰ ਵਧੇਰੇ ਸਹੂਲਤਾਂ ਦਿੰਦੇ ਹੋ ਤੁਸੀਂ।
ਜੀ। ਹੂੰ। ਜੀ।
ਤਾਂ ਇਸ ਕਰਕੇ ਪਰ ਬਣਿਆ ਉਹਨਾਂ ਤੋਂ ਵੀ ਕੁਛ ਨਹੀਂ। ਉਹਨਾਂ ਦਾ ਵੀ ਮੁੱਖ ਮੰਤਰੀ ਰੋਣ ਡਿਆ ਸੀ ਇੱਕ ਦਿਨ ਕਿ ਮੇਰੇ ਕੋਲ ਤੇ ਤਨਖਾਹ ਦੇਣ ਜੋਗੇ ਪੈਸੇ ਹੈ ਨਹੀਂ।
ਜੀ, ਪਹਿਲਾਂ ਵੀ ਤੁਸੀਂ ਦੱਸਿਆ ਸੀ, ਕਾਫੀ ਗੱਲ ਇਹ ਹੋਈ ਸੀ, ਇੱਧਰ ਵਾਲੀ ਰਾਜਨੀਤੀ ਨਾਲ ਜੁੜੀ ਵੀ ਹੋਈ ਸੀ। ਖੈਰ, ਆਪਾਂ ਉਸ 'ਤੇ ਗੱਲਬਾਤ ਕਰਨ ਦੀ ਬਜਾਏ ਆਪਾਂ ਇੱਕ ਹੋਰ ਗੱਲ ਕਰਦੇ ਹਾਂ ਮਿੰਟੂ ਜੀ। ਕਹਿੰਦੇ ਕਿ ਮੁੰਬਈ ਦੇ ਵਿੱਚ ਨਿਊ ਇੰਡੀਆ ਕੋਆਪਰੇਟਿਵ ਬੈਂਕ ਦੀ ਇੱਕ ਜਾਂਚ ਚੱਲ ਰਹੀ ਹੈ ਔਰ ਜਾਂਚ ਦੇ ਵਿੱਚ ਇੱਕ ਚੀਜ਼ ਸਾਹਮਣੇ ਆਈ ਕਿ ਪ੍ਰੀਤੀ ਜ਼ਿੰਟਾ ਜਿਹੜੀ ਐਕਟਰੈਸ ਹੈ, ਉਹਦਾ ਲਗਭਗ 1.5 ਕਰੋੜ ਰੁਪਇਆ ਬੈਂਕ ਨੇ ਮਾਫ ਕੀਤਾ ਹੋਇਆ।
ਇਹ ਕੀ ਮਸਲਾ ਹੈ ਜੀ, ਜਦ ਕਿ ਕਹਿੰਦੇ ਬੈਂਕ ਵੀ ਪਹਿਲਾਂ ਹੀ ਘੁਟਾਲੇ ਨਾਲ ਜੁੜਿਆ ਹੋਇਆ?
ਤੁਹਾਡੇ ਨਾਲ ਰੋਸ ਕਰ ਰਹੇ, ਕਹਿੰਦੇ ਜੀ ਕੋਈ ਕਮੈਂਟ ਨਹੀਂ ਦੇਖਿਆ ਇਹਨਾਂ ਨੇ। ਤੋ ਪਲੀਜ਼ ਆਪਾਂ ਖਬਰਾਂ ਵੀ ਕਰ ਲਈਏ ਨਾ ਜੀ, ਕਮੈਂਟ ਵੀ ਆਪਾਂ ਦੇਖ ਰਹੇ ਹਾਂ ਜੀ।
ਜਿਹੜਾ ਖਬਰ ਦੇ ਨਾਲ ਜੁੜਿਆ ਹੁੰਦਾ ਜੀ, ਆਲਮੋਸਟ ਮੈਂ ਪੜ੍ਹ ਦੇਣਾ ਖਬਰ।
ਹਾਂਜੀ, ਕੋਈ ਹਾਂਜੀ, ਖਬਰ ਨਾਲ ਜੁੜਿਆ ਕਮੈਂਟ ਲਿਆ ਜਾਂਦਾ ਹੈ। ਪਲੀਜ਼ ਇਦਾਂ ਮੇਰੇ ਖਿਆਲ ਦੇ ਨਾਲ ਆਪਾਂ ਰੋਸ ਨਾ ਕਰੀਏ ਤੇ ਬਿਹਤਰ ਹੋਏਗਾ। ਲੈ ਚ ਆਉਂਦੇ ਆਪਾਂ ਤੇ ਉਹ ਲੈ ਟੁੱਟਦੀ ਹੈ ਸਰ। ਚਲੋ ਅਸੀਂ ਕਮੈਂਟ ਤੁਹਾਡਾ ਉਡੀਕ ਵੀ ਲੈਂਦੇ ਹਾਂ, ਕਿਹੜਾ ਕਮੈਂਟ ਤੁਸੀਂ ਕਰਨਾ ਜੀ?
ਇਹ ਇਹਨਾਂ ਦਾ ਜੀ ਕਰਨਲ ਮਾਮਲੇ ਨਾਲ ਜੁੜਿਆ ਸੀ, ਉਹਦੇ ਤੇ ਗੱਲ ਹੋਈ ਚੁੱਕੀ ਸੀ ਆਲਰੇਡੀ, ਉਹ ਬਾਅਦ ਚ ਆਇਆ ਸੀ।
ਉਹਦੇ ਤੇ ਗੱਲ ਹੋ ਚੁੱਕੀ ਹੈ ਸਰ। ਮੇਰੀ ਗੱਲ ਸੁਣੋ ਸਿੰਘ ਸਾਹਿਬ, ਪਲੀਜ਼ ਤੁਸੀਂ ਸਾਨੂੰ ਥੋੜਾ ਜਿਹਾ ਅੰਡਰਸਟੈਂਡ ਕਰੋ।
ਹੂੰ ਜੀ।
ਮੇਰੇ ਖਿਆਲ ਦੇ ਨਾਲ ਤੁਹਾਨੂੰ ਕੋਆਪਰੇਟ ਵੀ ਕਰਨਾ ਪਵੇਗਾ ਕਿ ਹੁਣ ਤੁਹਾਡਾ ਮਤਲਬ ਕਿ ਤੁਸੀਂ ਵਿੱਚੋਂ ਆ ਕੇ ਜੁੜ ਰਹੇ ਹੋ, ਤਾਂ ਫਿਰ ਤੁਸੀਂ ਹੁਣ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਸਾਨੂੰ ਲੀਹੋਂ ਲਾਤਾ।
ਹੂੰ ਹੂੰ
ਕਸੂਰ ਤੁਹਾਡਾ ਹੈ ਕਿ ਤੁਸੀਂ ਹੁਣ ਰੈਗੂਲਰ ਨਹੀਂ ਸੁਣ ਰਹੇ, ਅਸੀਂ ਉੱਥੇ ਗੱਲ ਕਰ ਲਈ ਆ, ਫਿਰ ਤੁਸੀਂ ਆ ਕੇ ਇਦਾਂ ਕਰਦੇ ਹੋ ਤਾਂ ਮੇਰੇ ਖਿਆਲ ਦੇ ਨਾਲ ਗੱਲ ਗਲਤ ਹੈ।
ਜੀ।
ਤੇ ਇੱਕ ਮੈਂ ਹੋਰ ਔਜਲਾ ਸਾਹਿਬ ਹੈ, ਉਹਨਾਂ ਨੂੰ ਵੀ ਬੇਨਤੀ ਕਰੂੰਗਾ ਸਰ, ਇਹ ਸਾਡੇ ਆਪਦੇ ਕਹਿ ਲਓ ਫੈਸਲੇ ਨਹੀਂ ਹੁੰਦੇ, ਇਹ ਦੋ ਤਰ੍ਹਾਂ ਦੇ ਅਗਾਂਹ ਫੈਸਲੇ ਹੁੰਦੇ, ਕਿਹਨੇ ਆਉਣਾ ਕਿਹਨੇ ਨਹੀਂ ਆਉਣਾ ਟੀਮ 'ਚ ਕੰਮ ਕਰਨਾ, ਉਹ ਮੈਨੇਜਮੈਂਟ ਜਾਣਦੀ ਹੈ ਜਾਂ ਕੰਮ ਕਰਨ ਵਾਲੇ ਜਾਣਦੇ। ਸੋ ਪਲੀਜ਼ ਇਹੋ ਜਿਹੇ ਕਮੈਂਟ ਤੋਂ ਵੀ ਗੁਰੇਜ਼ ਕਰੋ ਜੀ। ਹਾਂਜੀ ਹਾਂਜੀ, ਦੱਸੋ ਜੀ।
ਜੀ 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 ਖੈਰ ਮੈਂ ਤੇ ਪ੍ਰੀਤੀ ਜ਼ਿੰਟਾ ਹੋਰਾਂ ਦੀ ਗੱਲ ਕਰ ਰਿਹਾ ਸੀਗਾ, ਉਹ 1.5 ਕਰੋੜ ਦੀ ਗੱਲ ਕਰ ਰਿਹਾ ਸੀ।
ਹਾਂਜੀ, ਨਹੀਂ ਮੈਂ ਵੀ ਕਰਨੀ ਚਾਹੁੰਦਾ ਪ੍ਰੀਤੀ ਜ਼ਿੰਟਾ ਦੀ ਗੱਲ।
ਜੀ ਜੀ, ਅਤੇ ਉਸੇ ਤੇ ਹੀ ਆਪਾਂ ਗੱਲ ਕਰੀਏ, ਕੀ ਮਸਲਾ ਹੈ ਕਿ ਬੈਂਕ ਕਿਸੇ ਨੇ ਆਪਣੇ ਵਰਗੇ ਨੇ ਤਾਂ ਲੋਨ ਲੈਣ ਜਾਣਾ ਹੋਵੇ ਤੇ ਉਹਦੇ ਪਹਿਲਾਂ ਤਾਂ ਕਾਗਜ਼ ਹੀ ਮੰਗਾਈ ਜਾਂਦੇ ਆ, ਫਿਰ ਉਹ ਕਾਗਜ਼ ਮੰਗਾ ਮੰਗਾ ਕੇ ਵੀ ਕਈ ਵਾਰੀ ਲੋਨ ਨਹੀਂ ਦਿੰਦੇ, ਤੇ ਉਧਰ ਕਹਿੰਦੇ ਵੀ ਲੋਨ ਦਾ 1.5 ਕਰੋੜ ਰੁਪਏ ਮਾਫ ਹੀ ਕਰਤਾ।
ਨਹੀਂ ਦੇਖੋ, ਲੋਨ ਦਾ ਜਿਹੜਾ ਮਸਲਾ ਹੈ, ਇੱਥੇ ਤੇ 11 ਲੱਖ ਕਰੋੜ ਰੁਪਈਆ।